ਹੋਈ ਪੈਰ ਤੇ?
ਪੈਰ ਤੇ ਭਾਈ ਸ਼ੂਗਰ ਹੈ ਜੀ।
ਅੱਛਾ ਜੀ।
ਹਾਂਜੀ, ਸ਼ੂਗਰ ਨਾਲ ਜ਼ਖਮ ਹੋ ਗਿਆ ਉਹ ਹਟਦੇ ਨਹੀਂ ਹੈਗੇ ਹੁਣ।
ਇਹ ਕਿੰਨੇ ਚਿਰ ਤੋਂ ਇੱਦਾਂ ਭਾਜੀ?
ਤਕਰੀਬਨ 3-4 ਮਹੀਨੇ ਹੋ ਗਏ ਜੀ।
3-4 ਮਹੀਨੇ ਹੋ ਗਏ। ਠੀਕ ਹੈ। ਨਹੀਂ, ਹੁਣ ਪੈਰ ਗਲ ਗਿਆ ਹੈ ਜਾਂ ਕੀ ਬੰਨੀ, ਕਿੰਨੀ ਕੁ ਪ੍ਰੋਬਲਮ ਹੈ ਪੈਰ 'ਚ?
ਗਲ ਨਹੀਂ ਗਿਆ ਬਾਈ, ਜਾ ਕੇ ਜ਼ਖਮ ਹੋਏ ਹੋਆ।
ਅੱਛਾ, ਜ਼ਖਮ ਹੀ ਆ।
ਪੱਟੀਆਂ ਹੁੰਦੀਆਂ ਇਹਦੇ ਪਰ।
ਠੀਕ ਹੈ ਜੀ। ਕਿੱਥੇ ਤੱਕ, ਗਿੱਟੇ ਤੱਕ ਹੀ ਕਿ ਉਹ ਤੋਂ ਉੱਪਰ ਵੀ ਆ?
ਨਹੀਂ, ਥੱਲੇ ਥੱਲੇ ਹੀ ਆ ਜੀ।
ਗਿੱਟੇ ਤੋਂ ਥੱਲੇ ਥੱਲੇ ਹੀ ਆ ਨਾ?
ਹਾਂਜੀ।
ਠੀਕ। ਕਿੰਨੇ ਕੁ ਚਿਰ ਤੋਂ ਭਾਜੀ ਇਹ ਜ਼ਖਮ ਹੋ ਗਿਆ ਆ?
ਇਹ ਤਕਰੀਬਨ 3 ਮਹੀਨੇ ਹੋ ਚੱਲੇ ਆ ਜੀ।
3 ਮਹੀਨੇ ਹੋ ਗਏ।
ਹਾਂਜੀ।
ਫਿਰ ਕਿੱਥੇ ਦਿਖਾਲਦੇ ਦਿਖੂਲਦੇ ਕਿੱਥੇ ਭਾਜੀ ਇਹਨੂੰ?
ਮੈਂ ਪਹਿਲਾਂ PGI ਦਿਖਾਇਆ ਸੀਗਾ।
ਅੱਛਾ ਜੀ।
ਤੇ ਉੱਥੇ ਆਰਾਮ ਨਹੀਂ ਕੁਝ ਪਿਆ।
ਕੀ ਕਹਿੰਦੇ PGI ਵਾਲੇ?
ਉਹ ਕਹਿੰਦੇ ਲੱਤ ਕੱਟਣ ਨੂੰ ਇੱਥੋਂ ਉੱਪਰੋਂ।
ਅੱਛਾ, ਲੱਤ ਕੱਟਣ ਨੂੰ ਕਹਿੰਦੇ ਉਹ।
ਹਾਂਜੀ।
ਠੀਕ ਹੈ, ਹਾਂਜੀ।
ਤੇ ਲੱਤ ਮੈਂ ਕਟਾਈ ਨਹੀਂ ਫਿਰ ਉੱਪਰੋਂ।
ਠੀਕ ਹੈ, ਹਾਂਜੀ।
ਤੇ ਹੁਣ ਕੇਅਰ ਕਰਨ ਵਾਲਾ ਕੋਈ, ਦੇਖਣ ਵਾਲਾ ਕੋਈ ਹੈ ਨਹੀਂਗਾ ਕੋਈ ਵੀ।
ਕੌਣ ਕੌਣ ਹੈ ਜੀ ਪਰਿਵਾਰ 'ਚ ਤੁਹਾਡੇ?
ਪਰਿਵਾਰ 'ਚ ਮੇਰੇ ਦੋ ਬੱਚੇ ਆ ਜੀ।
ਉਹ ਕਿੱਥੇ ਰਹਿੰਦੇ?
ਉਹ ਦਿੱਲੀ ਰਹਿੰਦੇ ਆ ਜੀ।
ਤੁਹਾਡੇ ਨਾਲ ਹੀ ਰਹਿੰਦੇ ਉਹ?
ਨਹੀਂ ਜੀ।
ਨਹੀਂ, ਹੁਣ ਉਹਨਾਂ ਨੂੰ ਪਤਾ ਲੱਗਾ ਹੋਣਾ ਵੀ ਤੁਹਾਡੇ ਆਹ ਹਾਲਾਤ ਆ, ਫਿਰ ਵੀ ਨਹੀਂ ਆਏ ਉਹ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਅੱਛਾ, ਫੋਨ ਵੀ ਨਹੀਂ ਚੱਕਦੇ ਉਹ?
ਲੜਕੀ ਦੀ ਮੈਰਿਜ ਇਹਨਾਂ ਨੇ ਕੀਤੀ ਆ।
ਅੱਛਾ ਜੀ।
ਉਹਦੀ ਗਾਹਾਂ ਬੱਚੀ ਆ।
ਅੱਛਾ ਜੀ।
ਉਹਨਾਂ ਨੂੰ ਸੰਪਰਕ 'ਚ ਲੈਂਦੇ ਰਹੇ।
ਅੱਛਾ ਜੀ।
ਉਹਨੂੰ ਫੋਨ ਚੱਕਣੇ ਬੰਦ ਕਰ ਦਿੱਤਾ।
ਤੁਸੀਂ ਇਹਨਾਂ ਦੇ ਪਿੰਡ ਤੋਂ ਪੰਚਾਇਤ ਮੈਂਬਰ ਹੈ? ਪਿੰਡ ਤੋਂ ਤੁਸੀਂ ਪੰਚਾਇਤ ਮੈਂਬਰ ਸੀ ਨਾ?
ਸਰਪੰਚ ਸਾਹਿਬ ਆ,
ਸਰਪੰਚ, ਠੀਕ ਹੈ। ਅੱਛਾ, ਉਹਨਾਂ ਨਾਲ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਫੋਨ ਫਾਨ ਵੀ ਨਹੀਂ ਚੱਕਿਆ ਵੀ?
ਅਟੈਂਡ ਨਹੀਂ ਕੀਤਾ।
ਕਿੰਨੇ ਕੁ ਚਿਰ ਤੋਂ ਉਹ ਅਲੱਗ ਹੋ ਗਏ ਉਹਨਾਂ ਤੋਂ?
ਤਕਰੀਬਨ 4-5 ਮਹੀਨੇ ਹੋ ਗਏ ਜੀ ਇਹਨਾਂ ਨੂੰ। ਜਿਹੜੇ ਜਿੱਦਾਂ ਇਹਦੇ ਸਪੋਰਟਸਮੈਨ ਸੀਗੇ ਬੰਦੇ ਪਿੰਡ ਦੇ।
ਅੱਛਾ ਜੀ।
ਉਹ ਇਹਨਾਂ ਦੀ ਮਦਦ ਕਰਦੇ ਰਹੇ।
ਅੱਛਾ ਜੀ।
ਬਠਿੰਡੇ ਭੇਜਿਆ ਇਹਨਾਂ ਨੂੰ।
ਅੱਛਾ ਜੀ।
ਟ੍ਰੀਟਮੈਂਟ ਕਰਾਉਣ ਵਾਸਤੇ।
ਅੱਛਾ ਜੀ।
ਉੱਥੇ ਕਰਦੇ ਰਹੇ ਉਹ, ਫਿਰ ਉੱਥੇ ਫਿਰ ਪੈਸੇ ਜ਼ਿਆਦਾ ਲੱਗਦੇ ਸੀਗੇ।
ਠੀਕ ਹੈ, ਹਾਂਜੀ।
ਤੇ ਉੱਥੋਂ ਫਿਰ ਇਹ ਵਾਪਸ ਆ ਗਏ।
ਇਹ ਪਹਿਲਾਂ ਇਹ ਵੀ ਗੇਮ ਕਰਦੇ ਰਹੇ ਕੋਈ?
ਹਾਂਜੀ ਹਾਂਜੀ, ਸਪੋਰਟਸ, ਫੁੱਟਬਾਲ ਸੀਗੇ।
ਅੱਛਾ, ਫੁੱਟਬਾਲ ਖੇਡਦੇ ਰਹੇ।
ਫੁੱਟਬਾਲ।
ਭਾਜੀ, ਪਿੰਡ 'ਚ ਖੇਡੇ ਆ ਕਿ ਕਿਤੇ ਕਲੱਬ 'ਚ ਵੀ ਖੇਲੇ?
ਪਿੰਡ 'ਚ ਵੀ ਖੇਲਿਆ ਬਾਈ, ਮਾਹਿਲਪੁਰ ਕਾਲਜ ਵੀ ਖੇਲਿਆ ਮੈਂ।
ਅੱਛਾ ਜੀ।
ਹਾਂਜੀ, ਗੜ੍ਹਸ਼ੰਕਰ ਕਾਲਜ ਵੀ ਖੇਲਿਆ।
ਅੱਛਾ ਜੀ।
ਹਾਂਜੀ।
ਠੀਕ ਹੈ। ਫਿਰ ਨੌਕਰੀ ਨਹੀਂ ਕਿਸੇ ਪਾਸੇ ਕੀਤੀ?
ਕੀਤੀ ਸੀ ਬਾਈ, ਛੱਡ ਦਿੱਤੀ ਸੀ। 96 ਵਿੱਚ ਮੈਂ ਭਰਤੀ ਹੋਇਆ ਸੀ BSF 'ਚ।
ਅੱਛਾ ਜੀ।
ਜਲੰਧਰ।
ਅੱਛਾ ਜੀ।
ਮੈਂ ਉਹ ਛੱਡ ਦਿੱਤੀ ਸੀ ਥੋੜ੍ਹੇ ਚਿਰ ਬਾਅਦ।
ਠੀਕ। ਨਸ਼ਾ ਨੁਸ਼ਾ ਕਰਦੇ ਸੀ ਕੋਈ?
ਨਹੀਂ ਨਹੀਂ, ਬਸ ਵੈਸੇ ਹੀ ਛੱਡ ਦਿੱਤੀ ਸੀਗੀ। ਉਹ ਪਹਿਲਾਂ ਉਹਨਾਂ ਨੇ ਗੱਲ ਕੀਤੀ ਸੀ ਸਾਡੇ ਨਾਲ ਵੀ।
ਨਸ਼ਾ ਨੁਸ਼ਾ ਤਾਂ ਨਹੀਂ ਸੀ ਉਹਨਾਂ ਕੋਈ ਕਰਦੇ ਸੀ? ਅੱਛਾ ਜੀ।
ਉਦੋਂ ਬਾਅਦ 'ਚ ਤਾਂ ਦਾਰੂ ਦੂਰੂ ਪੀਂਦੇ, ਮਾੜਾ ਮੋਟਾ ਪੀਂਦੇ ਪੂੰਦੇ ਹੋਣਗੇ, ਇਦਾਂ ਦੀ ਨਹੀਂ ਗੱਲ।
ਠੀਕ ਹੈ, ਮਤਲਬ ਹੋਰ ਕੋਈ ਜਿੱਦਾਂ ਨਸ਼ੇ ਜਿਹੜੇ ਆ, ਕੋਈ ਚਿੱਟੇ ਚੁੱਟੇ ਇਦਾਂ ਦੇ ਨਹੀਂ, ਸ਼ਰਾਬ ਪੀਂਦੇ ਸੀਗੇ। ਫਿਰ ਪਰਿਵਾਰ ਦਾ ਛੱਡ ਕੇ ਜਾਣ ਦਾ ਕੀ ਕਾਰਨ? ਕਿਉਂਕਿ ਹੋ ਸਕਦਾ ਵੀ
ਇਹੀ ਪ੍ਰੋਬਲਮ ਜਿਹੜੀ ਸੀ ਉਹਨਾਂ ਨੇ।
ਅੱਛਾ, ਇਹ ਜ਼ਖਮ ਹੋਣ ਤੋਂ ਬਾਅਦ ਛੱਡ ਕੇ ਗਿਆ ਪਰਿਵਾਰ?
ਬਿਮਾਰ ਹੋ ਗਿਆ ਨਾ ਜਦੋਂ।
ਅੱਛਾ।
ਜਦੋਂ ਬਿਮਾਰ ਹੋ ਗਿਆ, ਸ਼ੂਗਰ ਵੱਧ ਗਈ, ਇਹਨਾਂ ਤੋਂ ਕੰਮ ਤੋਂ ਕੰਮ ਹੁੰਦਾ ਨਾ ਸੀਗਾ।
ਅੱਛਾ ਜੀ।
ਤੇ ਹੁਣ ਘਰ ਬੈਠੇ ਨੂੰ ਇਹਨਾਂ ਨੂੰ ਉੱਥੇ ਤਾਂ ਮੈਸੇਜ ਸੀਗੀ, ਉਹ ਖਰਚਾ ਦਿੱਲੀ 'ਚ ਸੀਗੇ।
ਅੱਛਾ ਜੀ।
ਉਹ ਫਿਰ ਨਹੀਂ ਦਿੱਲੀ ਰਹਿੰਦੇ ਸੀ।
ਇਹ ਵੀ ਪਹਿਲਾਂ ਦਿੱਲੀ ਰਹਿੰਦੇ ਸੀ ਕਿ ਨਹੀਂ?
11, 10-11 ਸਾਲ ਰਹਿ ਕੇ ਆਇਆ ਦਿੱਲੀ।
ਅੱਛਾ, ਦਿੱਲੀ ਉੱਥੇ ਕੀ ਕੰਮ ਕਰਦੇ ਸੀ ਭਾਜੀ?
ਡਰਾਈਵਰੀ ਕਰਦਾ ਸੀ, ਇਨੋਵਾ ਚਲਾਉਂਦੇ ਗੱਡੀ।
ਅੱਛਾ, ਗੱਡੀ ਚਲਾਉਂਦੇ ਸੀ ਉੱਥੇ।
ਹੁਣ 10-12 ਕੁ ਦਿਨ ਹੋਏ ਪਨਾਮ ਆਇਆਂ ਨੂੰ।
ਨਹੀਂ, ਇੰਨਾ ਖੂਨ ਚਿੱਟਾ ਹੋ ਗਿਆ ਵੀ ਜਦੋਂ ਹੈ ਵੀ ਸਾਰੀ ਜ਼ਿੰਦਗੀ ਇਹਨੀ ਕਮਾ ਕੇ ਉਹਨਾਂ ਤੇ, ਬੰਦਾ ਤਾਂ ਸਾਰੀ ਜ਼ਿੰਦਗੀ ਆਪਣੇ ਨਿਆਣਿਆਂ ਲਈ ਕਰਦਾ ਜੀ, ਪਰਿਵਾਰ ਲਈ ਕਰਦਾ ਨਾ। ਮੈਂ ਕਹਿੰਦਾ ਜੇ ਚੋਰੀਆਂ ਠੱਗੀਆਂ ਵੀ ਕਰਦਾ ਤਾਂ ਬੰਦਾ ਆਪਣੇ ਪਰਿਵਾਰ ਲਈ ਕਹਿੰਦਾ ਵੀ ਜਿਹੜੇ ਅਫਸਰ ਵੀ ਮੈਂ ਕਰਪਸ਼ਨ ਵੀ ਕਰਦੇ ਆ, ਉਹ ਵੀ ਇਹ ਪਰਿਵਾਰ ਨਾਲ ਸੋਚ ਕੇ ਕਰਦੇ, ਪਰ
ਇਹੀ ਗੱਲ। ਬੱਚੇ ਵਾਸਤੇ ਜੀ। ਦੇਖੋ, ਬੱਚੀ ਪੜ੍ਹਾਈ ਲਿਖਾਈ, ਫਿਰ ਉਹਦੀ ਮੈਰਿਜ ਕੀਤੀ, ਠੀਕ ਹੈ, ਇਹਨਾਂ ਨੇ ਕੀਤੀ ਆ।
ਹਾਂਜੀ, ਹਾਂਜੀ।
ਤੇ ਲੇਕਿਨ ਅੱਜ ਅਸੀਂ ਉਹਨੂੰ ਬੁਲਾਉਣ ਵਾਸਤੇ ਵੀ ਕੱਚੇ ਆ, ਤਾਂ ਉਹਦਾ ਫੋਨ ਕਰਨ ਵਾਸਤੇ ਵੀ।
ਉਹ ਕੁੜੀ ਵਿਆਹੀ ਹੋਈ ਵੀ ਉੱਧਰ ਦਿੱਲੀ ਵਾਲਾ ਹੀ ਆ?
ਉਧਰ ਹੀ ਆ ਜੀ।
ਦਿੱਲੀ ਵਾਲਾ, ਹਾਂਜੀ।
ਅੱਛਾ ਜੀ। ਭਾਈ, ਕੋਈ ਜ਼ਿੰਦਗੀ 'ਚ ਕੋਈ ਇਦਾਂ ਦਾ ਕਰਮ ਕੀਤਾ ਹੋਵੇ ਮਾੜਾ ਕੋਈ, ਜਿਹੜਾ ਤੁਹਾਨੂੰ ਲੱਗਦਾ ਵੀ ਮੂਹਰੇ ਆਇਆ?
ਪਤਾ ਹੀ ਨਹੀਂ, ਮੈਨੂੰ ਆਪ ਨਹੀਂ ਪਤਾ ਇਸ ਗੱਲ ਦਾ।
ਇਹ ਤਾਂ ਹੁਣ ਮਹਾਰਾਜ ਜਾਣੇ ਜੀ।
ਮੈਂ ਤਾਂ ਕਦੀ ਕਿਸੇ ਨਾਲ
ਪਰ ਮੁੰਡਾ ਮਿਹਨਤੀ ਸੀਗਾ।
ਠੀਕ ਹੈ।
ਪਿੰਡ ਦੁਕਾਨ ਪਾਈ ਹੋਈ ਸੀ, ਦੋ ਗੱਡੀਆਂ ਸੀ ਇਹਦੇ ਕੋਲ ਆਪਣੀਆਂ।
ਅੱਛਾ ਜੀ।
ਠੀਕ ਹੈ ਜੀ। ਜਦੋਂ ਇੱਥੋਂ ਫਿਰ ਉਹ ਚਲੇ ਗਏ ਉਧਰ ਨੂੰ, ਦਿੱਲੀ ਨੂੰ ਚਲੇ ਗਏ।
ਹਾਂਜੀ।
ਜਦੋਂ ਇਹ 12-14 ਸਾਲ ਉਧਰ, ਹੁਣ 11-12 ਸਾਲ ਰਹਿ ਕੇ ਆਏ ਉਧਰ।
ਆਹੋ ਜੀ। ਚਲੋ ਕੋਈ ਨਹੀਂ ਭਾਜੀ, ਇਦਾਂ ਨਾ ਕਰੋ। ਹੁਣ ਆ ਗਏ ਤੁਸੀਂ, ਗੁਰੂ ਦੇ ਘਰ ਆ ਗਏ, ਹੁਣ ਮਹਾਰਾਜ ਨੇ ਤੰਦਰੁਸਤੀ ਬਖਸ਼ਣੀ ਹੈ, ਬਸ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਆ ਕਰੋ।
ਕਰਦਾ ਹੁੰਦਾ ਸੀ ਵੀ ਹੁਣ ਤੋਂ ਹੀ ਗੁਰੂ ਮਹਾਰਾਜ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਚੱਲੇ ਆ।
ਬਿਲਕੁਲ। ਬਿਲਕੁਲ।
ਤੁਸੀਂ ਠੀਕ ਹੋ ਕੇ ਦੱਸੋ ਆਪਣੇ ਪਰਿਵਾਰ ਨੂੰ।
ਵੀ ਤੁਸੀਂ ਹੁਣ ਠੀਕ ਹੋ ਕੇ ਨਾਤਾ ਛੱਡ ਦਿਓ ਸਾਰਾ ਹੀ, ਤੁਸੀਂ ਗੁਰੂ ਘਰ ਦੇ ਲੜ ਲੱਗ ਜਾਓ, ਗੁਰੂ ਦੀ ਸੇਵਾ 'ਚ ਲੱਗ ਜਾਓ।
ਬਿਲਕੁਲ।
ਤੇ ਤੁਸੀਂ ਠੀਕ ਹੋ ਜਾਣਾ, ਕਰ ਦੇਣਾ ਮਾਲਕ ਨੇ ਤੁਹਾਨੂੰ ਠੀਕ ਕਰ ਦੇਣਾ।
ਸਰਪੰਚ, ਇਹਨਾਂ ਦੇ ਬੱਚੇ ਉਦਾਂ ਹੁਣ ਪਿੰਡ ਲਾਸਟ ਟਾਈਮ ਆਏ ਵੀ ਆ? ਜਦੋਂ ਦੇ ਬਿਮਾਰ ਹੋਏ, ਉਸ ਤੋਂ ਬਾਅਦ ਆਏ ਨਹੀਂ ਉਹ?
ਇਹੀ ਆਇਆ ਜੀ।
ਅਸੀਂ ਤਾਂ ਹੁਣੇ ਦੇਖਿਆ ਇਹਨੂੰ 10 ਦਿਨ ਤੋਂ ਇਹ ਆਪਣੇ।
ਇਹਦੇ ਭੈਣੇ, ਤੁਸੀਂ ਤਾਂ ਹੁਣ ਦੇਖਿਆ, ਜਦੋਂ ਇਹਨਾਂ ਦੇ ਬੱਚੇ ਉਹ ਵੀ ਨਹੀਂ ਆਏ ਇਹਨਾਂ ਨੂੰ ਮਤਲਬ ਦੇਖਣ? ਇਹ ਜ਼ਖਮ ਇਹਨਾਂ ਦੇ ਉਧਰ ਦਿੱਲੀ ਹੋਏ ਆ ਜਿਹੜੇ ਹੋਏ?
ਉਧਰ ਹੀ ਹੋਏ ਆ, ਏਦਾਂ ਹੀ ਆਇਆ ਇਹ, ਏਦਾਂ ਹੀ ਆਇਆ।
ਅੱਛਾ, ਏਦਾਂ ਹੀ ਆ।
12 ਦਿਨ ਹੋਏ ਆਏ ਨੂੰ। ਇਹ 10 ਦਿਨ ਹੋਏ ਸੀ ਜਦ ਤੁਸੀਂ ਕਹਿੰਦੇ ਪਰਸੋਂ।
ਪਰਿਵਾਰ ਉੱਦਾਂ ਅਸੀਂ ਨੇੜਿਓਂ ਦੇਖਿਆ, ਰਹਿੰਦੇ ਸੀ।
ਅੱਜ 12 ਦਿਨ ਹੋ ਗਏ।
ਠੀਕ ਹੈ।
10 ਦਿਨ ਹੋ ਗਏ।
ਦੁਕਾਨ ਕਰਦੇ ਸੀ, ਸਾਡੇ ਘਰ ਰਹਿੰਦੇ
12 ਦਿਨ ਹੋ ਗਏ, ਹਾਂਜੀ।
ਅੱਛਾ।
ਹਾਂਜੀ।
ਇੱਥੇ ਆਪਣੇ ਪਨਾਮ ਆਏ ਨੂੰ 10-12 ਦਿਨ ਹੀ ਹੋਏ ਨੇ।
12 ਦਿਨ ਹੀ ਹੋਏ, ਹਾਂਜੀ।
ਸਾਡੇ ਘਰ ਰਹਿੰਦੇ।
ਇਹਨਾਂ ਦੇ ਘਰ ਆਏ ਸੀ।
ਇਹਨਾਂ ਦੇ ਘਰ ਰਹਿੰਦੇ।
ਠੀਕ ਹੈ, ਠੀਕ ਹੈ।
ਮੈਂ ਫਿਰ ਦੇਖਣ ਗਈ ਸੀ ਪਰਸੋਂ।
ਅੱਛਾ ਜੀ।
ਫੁੱਟਬਾਲ ਖੇਡਦਾ, ਮੇਰਾ ਮੁੰਡਾ ਖੇਡਦਾ ਸੀਗਾ JCT ਵਿੱਚ।
ਅੱਛਾ ਜੀ।
ਤੇ ਉਹਨਾਂ ਨਾਲ ਇਹ ਫੁੱਟਬਾਲ
ਖੇਡਦਾ ਸੀ ਜਦੋਂ ਦੋਸਤ ਸੀ।
ਉਹ ਠੀਕ।
ਦੋਸਤ, ਬੜਾ ਦੋਸਤ।
ਆਹ ਜੀ, ਹਾਂਜੀ। ਚਲੋ ਉਹਨੇ ਆਪਣਾ ਵਿਚਾਰੇ ਨੇ ਫਰਜ਼ ਨਿਭਾਇਆ ਨਾ, ਉਹਨੇ ਆਪਣਾ ਫਰਜ਼।
ਕਾਫੀ ਮੁੰਡਿਆਂ ਨੇ ਨਿਭਾਇਆ ਏਦਾਂ।
ਹਾਂ ਜੀ, ਹਾਂ ਜੀ। ਆਹ ਦੱਸਦੇ ਵੀ ਉੱਥੇ ਪਹਿਲਾਂ ਦਾਖਲ ਵੀ ਕਰਵਾਇਆ।
ਨਹੀਂ, PGI ਦਾਖਲ ਕਰਾਇਆ, ਬਹੁਤ।
ਹੋਰ ਵੀ ਮੁੰਡੇ ਹੈਗੇ ਨਾਲ ਇਹਦੇ ਐਡ।
ਨਹੀਂ, ਸਾਰੇ ਮੁੰਡਿਆਂ ਨੇ
ਆਹ ਰਲ ਮਿਲ ਕੇ ਚਲੋ ਕੋਸ਼ਿਸ਼ ਕੀਤੀ ਹੈ ਨਾ। ਪਰ
ਹੁਣ ਜਦ ਕੋਈ ਨਾ ਇਹਨੂੰ ਹੁਣ ਸਾਂਭਣ ਵਾਲਾ ਨਹੀਂ ਸੀ ਜੀ।
ਹਾਂ ਜੀ, ਹਾਂ ਜੀ।
ਤਾਂ ਫਿਰ ਤੁਹਾਡੇ ਕੋਲ
ਤਾਂ ਆਪਾਂ ਵਾਸਤੇ, ਹਾਂਜੀ।
ਫਿਰ ਲੋੜ ਪਈ ਇੱਥੇ ਆਉਣ ਦੀ।
ਆਪ ਹੀ ਦੱਸਾਂਗੇ ਸਾਰਿਆਂ ਨੂੰ ਜਿੱਦਾਂ ਮੁੰਡਿਆਂ ਨੂੰ, ਤੇ ਉਹ ਫੇਰ ਇੱਥੇ ਸੇਵਾ ਪਾਣੀ ਦਊਗੇ ਜਿੱਦਾਂ।
ਆਹ ਨਹੀਂ, ਚਲੋ ਸਭ ਤੋਂ ਜ਼ਰੂਰੀ ਤਾਂ ਇਹੀ ਆ ਵੀ ਅਰਦਾਸ ਇਹਨਾਂ ਲਈ ਕਰਿਓ ਵੀ ਤੰਦਰੁਸਤ ਹੋਣ, ਹਨਾ ਜੀ। ਮੇਨ ਇਹਨਾਂ ਦੇ ਸਾਡਾ ਮੇਨ ਆਪਣਾ ਤਾਂ ਮਨੋਰਥ ਇਹੀ ਆ ਵੀ ਠੀਕ ਹੋ ਜਾਣ, ਨਾਰਮਲ ਹੋ ਕੇ, ਹਨਾ, ਜਾਣ। ਪਰਿਵਾਰ ਤਾਂ ਹੁਣ ਚਲੋ ਪਰਿਵਾਰ ਦਾ ਵੀ ਫਰਜ਼ ਬਣਦਾ ਆ ਕਿ ਹੱਲੇ ਵੀ ਐਕਸੈਪਟ ਕਰ ਲੈਣ, ਕੋਈ ਐਡੀ ਕੋਈ ਗੱਲ ਤਾਂ ਹੈ ਨਹੀਂ ਕਿ ਜੇ ਸਿਰਫ ਪੈਸੇ ਦੁੱਖੋਂ ਹੀ ਭੈਣੇ ਕਰਦੇ ਆ ਤੇ ਚਲੋ ਪੈਸਿਆਂ ਤੋਂ ਤਾਂ ਅਸੀਂ ਕਹਿੰਦੇ ਵੀ ਸੰਗਤ ਦੇ ਸਹਿਯੋਗ ਨਾਲ ਇਹਨਾਂ ਦਾ ਇਲਾਜ ਹੋ ਜਾਣਾ ਸਾਰਾ ਹੀ, ਹਨਾ।
ਭਰਾ ਆ ਇਹਨਾਂ ਦਾ, ਭੈਣ ਆ ਇੱਕ।
ਵੀ ਕਿਉਂਕਿ ਇੱਥੇ ਆ ਕੇ ਅਸੀਂ ਇਹਨਾਂ ਦਾ ਚਲੋ ਇਲਾਜ ਵੀ ਕਰਵਾ ਸਕਦੇ, ਇਹਨਾਂ ਦੀ ਸਾਂਭ ਸੰਭਾਲ ਵੀ ਕਰ ਸਕਦੇ ਆ, ਪਰ ਜਿਹੜਾ ਪਰਿਵਾਰ ਵਾਲਾ ਪਿਆਰ ਆ, ਉਹ ਅਸੀਂ ਲੱਖ ਕਰ ਲਈਏ, ਪਰ ਉਹ ਇਹਨਾਂ ਨੂੰ ਵੀ ਸਾਡੇ ਤੋਂ ਫੀਲਿੰਗ ਨਹੀਂ ਆਉਣੀ, ਹਨਾ, ਜੋ ਕਰ ਲਈਏ।
ਬੰਦਾ
ਤੁਸੀਂ ਪਿਆਰ ਕਰਨਾ ਜੀ, ਫਿਰ ਇਹਦੀ ਫੀਲਿੰਗ।
ਹਾਂ, ਨਹੀਂ, ਫੇਰ ਵੀ ਭਾਜੀ ਭਾਵੇਂ ਬੰਦਾ ਨਾ ਲੱਖ ਢਹਿ ਜਾਵੇ, ਜਦੋਂ ਮੈਂ ਉਹੀ ਗੱਲ ਕਰਦਾ, ਜਦੋਂ ਪਰਿਵਾਰ ਦਾ ਹੌਸਲਾ ਮਿਲ ਜਾਂਦਾ ਆ, ਬੰਦਾ ਉੱਠ ਕੇ ਖੜ੍ਹਾ ਹੋ ਜਾਂਦਾ।
ਸਾਰੇ ਛੱਡ ਗਏ ਜੀ ਹੁਣ।
ਬਿਲਕੁਲ, ਹਾਂਜੀ, ਹਾਂਜੀ।
ਪਰਿਵਾਰ ਹੈ ਆਪਣਾ।
ਹਾਂਜੀ।
ਕੋਈ ਨਹੀਂ ਆਪਣਾ।
ਕੋਈ ਨਹੀਂ ਭਾਜੀ, ਹੌਸਲਾ ਕਰਨਾ, ਨਾਲ ਆ ਸਾਰੇ ਤੁਹਾਡੇ ਨਾ, ਤੇ ਹੋ ਜਾਣਾ, ਮਹਾਰਾਜ ਕਿਰਪਾ ਕਰੂਗੇ, ਹੋ ਜਾਣਾ ਤੰਦਰੁਸਤ, ਕੋਈ ਐਡੀ ਗੱਲ ਨਹੀਂ ਹੈਗੀ। ਚੱਲਦੇ ਸਰੀਰ ਦੇ ਨਾਲ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਆ।
ਅਸੀਂ ਫੇਰ ਵੀ ਪਿੰਡ ਦੇ ਦੇਖਣ ਆਵਾਂਗੇ ਤੈਨੂੰ, ਹਨਾ?
ਬਿਲਕੁਲ, ਹਾਂਜੀ।
ਇੱਦਾਂ ਨਹੀਂ ਹੈਗਾ ਜਿੱਦਾਂ ਹੈਗਾ ਅਸੀਂ, ਹਾਂਜੀ, ਆਵਾਂਗੇ ਅਸੀਂ। ਹਾਂਜੀ, ਹੁਣ ਤਾਂ ਅਸੀਂ ਮਤਲਬ ਕਾਲਜ ਚ ਆਏ ਆਂ, ਖੜੇ ਪੈਰੀਂ ਆਏ ਆਂ।
ਹਾਂਜੀ, ਹਾਂਜੀ।
ਫਿਰ ਅਸੀਂ ਤਸੱਲੀ ਨਾਲ ਆਵਾਂਗੇ।
ਤਸੱਲੀ ਨਾਲ ਆਵਾਂਗੇ।
ਹਾਂਜੀ।
ਹੁਣ ਤਾਂ ਫਿਰ
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀਡੀਓ ਦੇ ਵਿੱਚ ਸਾਰੇ ਹਾਲਾਤ ਦੇਖ ਹੀ ਲਏ ਆ। ਅੱਜ ਇਹ ਸਾਰੇ ਪਿੰਡ ਪਨਾਮ ਤੋਂ ਵਾਸੀ ਸਰਪੰਚ ਸਾਹਿਬ, ਪੰਚ ਸਾਹਿਬ ਤੇ ਪਿੰਡ ਤੋਂ ਭੈਣਾਂ, ਇਹ ਇਸ ਵੀਰ ਨੂੰ ਛੱਡਣ ਅੱਜ Guru Ki Rasoi ਦੇ ਵਿੱਚ ਆਏ ਆ। ਹਾਲਾਤ ਤੁਸੀਂ ਦੇਖ ਲਓ, ਦੋ ਬੱਚੇ, ਦੋ ਬੇਟੇ, ਇੱਕ ਤੀਜੀ ਬੇਟੀ ਆ ਨਾ ਜੀ? ਇੱਕ ਬੇਟੀ, ਇੱਕ ਬੇਟਾ। ਦੋ ਬੱਚੇ ਆ, ਇੱਕ ਬੇਟੀ ਆ, ਇੱਕ ਬੇਟਾ ਆ। ਉਹਨਾਂ ਦੇ ਹੁੰਦਿਆਂ ਬੰਦੇ ਨੂੰ ਆਸ਼ਰਮਾਂ ਦੇ ਵਿੱਚ ਆਉਣਾ ਪੈ ਜਾਵੇ, ਮੈਂ ਕਹਿੰਦਾ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ। ਜਦ ਸਾਰੀ ਜ਼ਿੰਦਗੀ ਉਹਨੇ ਬਾਪ ਨੇ ਤੁਹਾਡੇ ਲਈ ਕਰਤੀ, ਕੰਮ ਕੀਤਾ ਤੁਹਾਡੇ ਲਈ, ਦੱਸਦੇ ਆ ਕੋਈ ਨਸ਼ਾ ਨਹੀਂ, ਕੋਈ ਐਬ ਨਹੀਂ। ਇਹ ਨਹੀਂ ਕਿ ਕੋਈ ਨਸ਼ੇ ਐਬ ਕਰਦਾ ਸੀ ਤਾਂ ਬੱਚੇ ਦੂਰ ਹੋ ਗਏ। ਸਿਰਫ ਇੱਕ ਸੱਟ ਲੱਗ ਗਈ, ਇਲਾਜ ਦੇ ਉੱਤੇ ਖਰਚਾ ਆਉਣਾ ਸੀ, ਉਸ ਤੋਂ ਪਰਿਵਾਰ ਨੇ ਜਿਹੜਾ ਆ ਨਾਤਾ ਤੋੜ ਲਿਆ। ਪਿੰਡ ਦੀ ਪੰਚਾਇਤ ਦੱਸਦੀ ਆ ਵੀ ਅਸੀਂ ਲਗਾਤਾਰ ਪਰਿਵਾਰ ਦੇ ਨਾਲ ਸੰਪਰਕ ਕੀਤਾ, ਫੋਨ ਤੇ ਵੀ ਕੀਤਾ, ਪਰ ਉਹ ਗੱਲ ਕਰਨ ਲਈ ਵੀ ਰਾਜੀ ਨਹੀਂ ਹੈਗੇ ਨਾ। ਪਰ ਜਿੱਥੇ ਕਈ ਵਾਰ ਇਦਾਂ ਦੇ ਜਿਹੜੇ ਸਾਡੇ ਦੁਨਿਆਵੀ ਰਿਸ਼ਤੇ ਆ, ਉਹ ਸਾਥ ਦਿੰਦੇ, ਉੱਥੇ ਗੁਰੂ ਸਾਹਿਬ ਆਪ ਸਹਾਰਾ ਬਣਦੇ ਆ, ਕਿਉਂਕਿ ਪਰਮਾਤਮਾ ਤਾਂ ਹਰ ਇੱਕ ਦੇ ਨਾਲ ਖੜ੍ਹਾ। ਤੇ ਅੱਜ ਇਸ ਵੀਰ ਨੂੰ ਲੈ ਕੇ Guru Ki Rasoi ਆਸ਼ਰਮ ਦੇ ਵਿੱਚ ਪਹੁੰਚੇ ਆ। ਮੈਂ ਤਾਂ ਫੇਰ ਬੇਨਤੀ ਕਰਦਾ, ਜੇਕਰ ਉਹ ਭੈਣ ਸਾਡੀ ਜਾਂ ਉਹ ਵੀਰ ਸਾਡਾ ਉਹ ਵੀਡੀਓ ਨੂੰ ਦੇਖਦੇ ਆ, ਤਾਂ ਬਾਈ ਅੱਜ ਤੁਹਾਨੂੰ ਤੁਹਾਡੀ ਜ਼ਰੂਰਤ ਆ, ਇਸ ਵੀਰ ਨੂੰ ਤੁਹਾਡੇ ਸਹਾਰੇ ਦੀ ਲੋੜ ਆ। ਪੈਸੇ ਦੀ ਵੀ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰੂਗੇ, ਇਲਾਜ ਸਾਰਾ ਹੋ ਜਾਊਗਾ। ਪਰ ਤੁਸੀਂ ਜ਼ਰੂਰ ਮਿਲਣੇ ਹੀ ਆ ਜਾਓ, ਵੀਰ ਨੂੰ ਫੋਨ ਕਰ ਲਓ। ਸਾਡਾ ਨੰਬਰ 8100500083, 81005 00083 ਤੇ ਸੰਪਰਕ ਕਰੋ। ਅਸੀਂ ਤੁਹਾਡੀ ਵੀਰ ਦੇ ਨਾਲ ਗੱਲ ਕਰਵਾਵਾਂਗੇ, ਕਿਉਂਕਿ ਜਦੋਂ ਪਰਿਵਾਰ ਦਾ ਜੇ ਇਹਨਾਂ ਨੂੰ ਹੌਸਲਾ ਮਿਲ ਗਿਆ, ਜੇ ਇਹਨਾਂ ਦੀ ਬਿਮਾਰੀ ਮਹੀਨੇ 'ਚ ਠੀਕ ਹੋਣੀ ਆ, ਮੈਂ ਦਾਅਵੇ ਨਾਲ ਕਹਿੰਦਾ 10 ਦਿਨਾਂ ਦੇ ਵਿੱਚ ਇਹ ਠੀਕ ਹੋਊਗੇ। ਤੇ ਸੰਗਤ ਜੀ, ਜ਼ਰੂਰ ਆਪ ਜੀ ਵੀ ਅਰਦਾਸ ਬੇਨਤੀ ਕਰਿਓ, ਕਿਉਂਕਿ ਜਿੱਥੇ ਜਿਹੜੇ ਆ ਇਲਾਜ ਜਵਾਬ ਦੇਂਦੇ, ਉੱਥੇ ਜਦੋਂ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸੱਚੇ ਦਿਲੋਂ ਹੁੰਦੀ ਆ, ਉਹ ਮਨਜ਼ੂਰ ਹੋ ਜਾਂਦੀ ਆ। ਤੇ ਜ਼ਰੂਰ ਅਰਦਾਸ ਬੇਨਤੀ ਕਰਿਓ, ਗੁਰੂ ਸਾਹਿਬ ਕਿਰਪਾ ਕਰਨ, ਵੀਰ ਤੰਦਰੁਸਤ ਹੋਵੇ ਤੇ ਆਪਣਾ ਆਪ ਚੱਕੇ। ਤੇ ਜੇ ਉਹ ਪਰਿਵਾਰ ਆ ਜਾਵੇ ਤਾਂ ਬੜੀ ਖੁਸ਼ੀ ਵਾਲੀ ਗੱਲ ਆ, ਜੇ ਨਹੀਂ ਵੀ ਆਉਂਦਾ ਤੇ ਮੈਂ ਕਹਿੰਦਾ ਫਿਰ ਵੀ ਗੁਰੂ ਸਾਹਿਬ ਇਹ ਤੇ ਵੀਰ ਤੇ ਮਿਹਰ ਕਰੇ ਤੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ ਜਾਵੇ ਤੇ ਉਹਨਾਂ ਨੂੰ ਜ਼ਰੂਰ ਸੁਮੱਤ ਬਖਸ਼ੇ ਕਿ ਉਹ ਆਪਣੇ ਬਾਪ ਦਾ ਜਿਹੜਾ ਸਹਾਰਾ ਬਣਨ। ਇਹਨਾਂ ਦੇ ਜਿਹੜੇ ਘਰ ਦੇ ਆ ਜੀ, ਮਿਸਿਜ਼ ਇਹਨਾਂ ਦੇ, ਉਹ ਵੀ ਉੱਥੇ ਹੀ ਆ।
ਉਹ ਵੀ ਉੱਥੇ ਹੀ ਆ ਜੀ।
ਭਾਈ, ਕਦੇ ਤੁਹਾਨੂੰ ਫੋਨ ਫਾਨ ਵੀ ਨਹੀਂ ਕੀਤਾ ਜਦੋਂ ਤੁਸੀਂ ਆਏ ਆ?
ਤੁਸੀਂ ਉੱਥੋਂ ਆਏ ਕਿੱਦਾਂ ਫਿਰ ਇੱਥੇ ਨੂੰ, ਪਨਾਮ ਨੂੰ?
ਮੈਂ ਆਪੇ ਗੱਡੀ ਕਰਕੇ ਆ ਗਿਆ, ਮੈਂ ਕਿਹਾ ਨਹੀਂ ਇੱਥੇ ਰਹਿਣਾ ਫਿਰ, ਕੋਈ ਬੁਲਾਉਂਦਾ ਨਹੀਂ ਕੋਈ ਵੀ।
ਅੱਛਾ ਜੀ।
ਕੋਈ ਮਿਲਦਾ ਵਰਤਦਾ ਨਹੀਂ ਹੈਗਾ।
ਅੱਛਾ।
ਇਕੱਲਾ ਰਹਿੰਦਾ, ਬਿਮਾਰ ਰਹਿੰਦਾ ਆ। ਹਾਂ। ਅੰਦਰ ਪਿਆ ਰਹਿੰਦਾ ਸਾਰੀ ਦਿਹਾੜੀ, ਕਦੇ ਰੋਟੀ ਖਾ ਲਈ, ਕਦੇ ਨਹੀਂ।
ਕੁੜੀ ਤੁਹਾਡੀ ਵਿਆਹ ਹੋ ਗਈ, ਮੁੰਡੇ ਦਾ ਵੀ ਵਿਆਹ ਹੋਇਆ ਕਿ ਨਹੀਂ?
ਨਹੀਂ, ਮੁੰਡਾ ਪੜ੍ਹਦਾ ਜੀ।
ਕਿੰਨੀ ਕੁ ਉਮਰ ਦਾ ਜੀ ਮੁੰਡਾ?
15 ਸਾਲ ਦਾ ਜੀ ਮੁੰਡਾ।
ਅੱਛਾ, 15 ਸਾਲ ਦਾ ਆ।
ਹਾਂਜੀ।
15 ਸਾਲ ਦਾ ਤਾਂ ਚਲੋ ਸਮਝਦਾਰ ਹੁੰਦਾ ਨਿਆਣਾ, 15 ਇਹ ਤਾਂ ਹੈ ਨਹੀਂ ਕਿ, ਹਨਾ।
ਹੁਣ ਤੁਹਾਡੇ ਕੋਲ ਆ ਗਿਆ ਮਹਾਰਾਜ।
ਚਲੋ, ਪਰਮਾਤਮਾ ਦੇ, ਗੁਰੂ ਸਾਹਿਬ ਦੇ ਚਰਨਾਂ 'ਚ ਆ ਗਏ ਤਾਂ ਸਵੇਰ ਸ਼ਾਮ ਨਿਤਨੇਮ ਇੱਥੇ ਹੁੰਦਾ ਆ, ਮਹਾਰਾਜ ਦੀ ਬਾਣੀ ਚੱਲਦੀ ਆ, ਤੁਸੀਂ ਆ ਕੇ ਸੁਣਨਾ, ਮੱਥਾ ਟੇਕਣਾ, ਅਰਦਾਸ ਕਰਨੀ ਆ। ਕਿਉਂਕਿ ਸਾਡੇ ਕੋਲ ਭਾਜੀ ਬਹੁਤ ਇਦਾਂ ਦੇ ਪੇਸ਼ੈਂਟ ਜਿਨ੍ਹਾਂ ਨੂੰ ਅਸੀਂ ਦੇਖਿਆ ਵੀ ਜਵਾਬ ਮਿਲਿਆ ਸੀਗਾ। ਤੇ ਆ ਹੁਣੇ ਤੁਸੀਂ ਮੁੰਡਾ ਇੱਕ ਦੇਖਿਆ ਨਾ, ਵੀਲਚੇਅਰ ਤੇ ਲੈ ਕੇ ਗਏ, ਲੱਤ ਕੱਟੀ ਹੋਈ ਆ, ਤੇ ਉਹਦੀਆਂ ਦੋਏ ਲੱਤਾਂ ਪੂਰੀਆਂ ਹੀ ਗਲ ਗਈਆਂ ਸੀਗੀਆਂ। ਤੇ ਉਹਦੇ ਦੇਖ ਲਓ ਵੀ ਢਿੱਡ ਦੇ ਵਿੱਚ ਰੀੜ੍ਹ ਦੀ ਹੱਡੀ ਦੀ ਸੀ, ਇਹ ਹਾਲਾਤ ਉਹਦੇ ਹੋ ਗਏ ਸੀਗੇ। ਇੱਕ ਤਰ੍ਹਾਂ ਜਦੋਂ ਲੈ ਕੇ ਆਏ ਸੀ, ਉਹਦੇ ਪਿੰਡ ਦੇ ਵੀ ਕਹਿੰਦੇ ਸੀਗੇ ਤੇ ਸਾਡੀ ਸਾਰੀ ਟੀਮ ਵੀ ਕਹਿੰਦੀ ਸੀ ਵੀ ਇੱਕ ਤਰ੍ਹਾਂ ਦੀ ਡੈੱਡ ਬੋਡੀ ਲੈ ਕੇ ਆਏ ਆ। ਪਰ ਜਦੋਂ ਮਹਾਰਾਜ ਦੇ ਜੋ ਮਨਜ਼ੂਰ ਆ, ਆਪਾਂ ਤਾਂ ਉਹ ਹੋਣਾ ਉਹੀ ਆ ਨਾ। ਤੇ ਅੱਜ ਤੁਸੀਂ ਉਹ ਮੁੰਡਾ ਦੇਖ ਲਓ, ਐਨ ਮੇਰੇ ਨਾਲੋਂ ਵੀ ਉੱਚਾ, ਸਰੀਰ ਕਿੱਦਾਂ ਸੋਹਣਾ ਹੋਇਆ, ਤੇ ਮਹਾਰਾਜ ਦੀ ਕਿਰਪਾ ਆ ਸਾਰੀ। ਤੇ ਉਹ ਚਲੋ ਉਹ ਸੀਗਾ ਨਸ਼ੇ ਵਾਲਾ, ਨਸ਼ੇ ਕਰਦਾ ਸੀਗਾ। ਤੇ ਇਹ ਤਾਂ ਬਾਈ ਠੀਕ ਹੈ, ਚਲੋ ਸ਼ੂਗਰ ਦੀ ਪ੍ਰੋਬਲਮ ਆ, ਕੱਲ੍ਹ ਨੂੰ ਡਾਕਟਰ ਸਾਹਿਬ ਨੂੰ ਚੈੱਕ ਕਰਾਵਾਂਗੇ, ਜਿੱਦਾਂ ਡਾਕਟਰ ਸਾਹਿਬ ਕਹੋਗੇ। ਬਾਕੀ ਅਰਦਾਸ ਜ਼ਰੂਰ ਭਾਜੀ, ਸਵੇਰੇ ਸ਼ਾਮ ਮਹਾਰਾਜ ਮੂਹਰੇ ਆ ਕੇ ਅਰਦਾਸ ਜ਼ਰੂਰ ਕਰਨੀ ਆ। ਤੇ ਹਾਂ, ਅਰਦਾਸ ਨੇ ਕੰਮ ਕਰਨਾ, ਜਿੱਥੇ ਦਵਾਈਆਂ ਦੂਈਆਂ ਵੀ ਅਸਰ ਕਰਨੋਂ ਹਟ ਜਾਂਦੀਆਂ, ਤੇ ਅਰਦਾਸ ਵੀ ਜਿਹੜੀ ਕੰਮ ਕਰਦੇ ਆ।
ਨੇ ਕੰਮ ਕਰਨਾ।
ਸੰਗਤ ਜੀ, ਜ਼ਰੂਰ ਅਰਦਾਸ ਬੇਨਤੀ ਤੁਸੀਂ ਵੀ ਕਰਿਓ ਕਿ ਵੀਰ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਪਣਾ, ਜੇ ਪਰਿਵਾਰ ਤਾਂ ਚਲੋ ਛੱਡੇ ਗਿਆ, ਆਪਣਾ ਆਪ ਤਾਂ ਚੱਕੇ, ਹੈ ਨਾ, ਆਪਣੇ ਲਈ ਖੜਾ ਹੋਵੇ ਤੇ ਬਾਕੀ ਹੋਰ ਮਰੀਜ਼ਾਂ ਦੀ ਸਾਂਭ ਸੰਭਾਲ ਕਰੇ। ਜ਼ਰੂਰ ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।